ਤਾਂ ਤੁਸੀਂ ਬੰਮਾ ਨਹੀਂ ਹੈਗੇ ਨਹੀਂ ਨਹੀਂ ਮੰਤਰ ਦਾ ਗਲਤ ਉਚਾਰਨ ਵੀ ਨੁਕਸਾਨ ਕਰਦਾ ਹੈ ਜੈ ਸ਼੍ਰੀ ਰਾਮ ਜੀ ਮੈਂ ਸੁਨੀਲ ਕੁਮਾਰ ਬੰਟੀ ਯੂਵਾ ਕੌਮੀ ਪ੍ਰਧਾਨ ਸ਼ਿਵ ਸਨ ਰਾ ਲੌਇਨ ਤੋਂ ਮੇਰੇ ਨਾਲ ਐਂਟੀ ਖਾਲਿਸਤਾਨ ਫਰੰਟ ਦੇ ਯੂਵਾ ਰਾਸ਼ਟਰੀ ਪ੍ਰਧਾਨ ਵੀ ਨੇ ਕਪੂਰ ਜੀ ਰੰਗਦਲ ਤੋਂ ਇੰਦਰ ਜੀ ਚਾਹ ਜੀ ਸ਼੍ਰੀ ਰਾਮ ਸੈਨਾ ਤੋਂ ਉਤਰਾਵਿਧਰ ਮਿਸ਼ਰਾ ਜੀ ਹਿੰਦੂ ਤੱਕ ਤੋਂ ਪਵਨ ਪਨੋੜ ਜੀ ਬੋਬੀਨ ਜੀ ਸਾਡੇ ਮੁਸਲਿਮਿੰਗ ਤੋਂ ਜੈਵਲ ਅਲੀ ਖਾਨ ਜੀ ਅੱਜ ਅਸੀਂ ਆਏ ਹਾਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਜਿਹੜੇ ਸਕੂਲ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਆ ਉਸ ਬੇਅਦਬੀ ਦੇ ਵਿੱਚ ਦੇਖੋ ਮੰਤਰਾਂ ਦਾ ਉਚਾਰਨ ਇੱਕ ਮ ਜੋ ਮੰਤਰਾਂ ਦਾ ਉਚਾਰਨ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਦੇਖੋ ਤੁਸੀਂ ਮੋਡਰਨਿੰਗ ਕਰਾਰੇ ਜਿਹੜੇ ਮਰਜ਼ੀ ਆਪਣੇ ਸੌਂਗ ਲਾਓ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਜੇ ਸਾਡੇ ਮੰਤਰਾਂ ਦੇ ਉਚਾਰਨ ਨੂੰ ਤੁਸੀਂ ਮੋਡਰਨਿੰਗ ਦੇ ਥਾਂ ਤੇ ਵਰਤੋਗੇ ਕਿਉਂਕਿ ਮੰਤਰ ਸਾਡੀ ਆਸਥਾ ਵਾ ਹਿੰਦੂਆਂ ਦੇ ਵਿੱਚ ਜਦੋਂ ਵੀ ਕੋਈ ਪੂਜਾ ਅਰਚਨਾ ਪਾਠ ਕੀਤਾ ਜਾਂਦਾ ਉਦੋਂ ਮੰਤਰਾਂ ਦਾ ਉਚਾਰਨ ਕੀਤਾ ਜਾਂਦਾ ਔਰ ਤੁਸੀਂ ਮੰਤਰਾਂ ਦਾ ਉਚਾਰਨ ਇੱਕ ਮੋਡਰਨਿੰਗਲੀ ਕਰੋਗੇ ਬੜੀ ਸ਼ਰਮ ਦੀ ਗੱਲ ਕਹਿੰਦੇ ਸਕੂਲ ਵਾਲਿਆਂ ਦੇ ਔਰ ਜਿਹੜੇ ਸਕੂਲ ਦੇ ਸੰਤ ਦਾਸ ਸਿੰਘ ਦਾਸ ਦੇ ਨਾਂ ਦੇ ਸਕੂਲ ਨੇ ਉਹਨਾਂ ਨੂੰ ਵੀ ਕਹਿੰਨੇ ਕਿ ਤੁਸੀਂ ਇੱਕ ਹਿੰਦੂਆ ਦੀ ਪ੍ਰਤਿਮਾ ਨੂੰ ਹਿੰਦੂਆ ਦੀ ਆਸਥਾ ਨਾਲ ਜਾਣ ਬੁੱਝ ਕੇ ਖਿਲਵਾ ਅੱਜ ਅਸੀਂ ਮੰਗ ਪੱਤਰ ਦਿੱਤਾ ਸ਼ਿਕਾਇਤ ਦਿੱਤੀ ਐਸਪੀ ਸਾਹਿਬ ਨੂੰ ਔਰਾਸ ਕਰਦੇ ਹਾਂ ਕਿ 24 ਘੰਟੇ ਦੇ ਵਿੱਚ ਪਰਚਾ ਦਰਜ ਹੋਊਗਾ ਜੇਕਰ ਨਹੀਂ ਹੁੰਦਾ ਤੇ ਅਸੀਂ ਰੋਡ ਤੇ ਬਹਿ ਕੇ ਸਕੂਲ ਦੇ ਬਾਹਰ ਬਹਿ ਕੇ ਦਾ ਰੋਸ ਪ੍ਰਦਰਸ਼ਨ ਕਰਾਂਗੇ ਤੁਸੀਂ ਕਹਿ ਰਹੇ ਹੋ ਕਿ ਮੰਤਰਾਂ ਦਾ ਉਪਚਾਰ ਕੀਤਾ ਹੈ ਇੰਟਰਨੈਸ਼ਨਲ ਫੈਸਟੀਵਲ ਵਿੱਚ ਵੀ ਇਦਾਂ ਦੇ ਮੰਤਰਾਂ ਦਾ ਉਪਚਾਰ ਕੀਤਾ ਜਾਂਦਾ ਉਦੋਂ ਤੁਹਾਡੇ ਵੱਲੋਂ ਕਿਉਂ ਨਹੀਂ ਦੇਖੋ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਜੋ ਹੋਇਆ ਦੇਖੋ ਸਾਨੂੰ ਜੋ ਸਾਡੇ ਧਿਆਨ 'ਚ ਆਇਆ ਜਾਂ ਸਾਡੇ ਸ਼ਹਿਰ ਦੇ ਵਿੱਚ ਹੋਈ ਜਿਹੜੀ ਘਟਨਾ ਅਸੀਂ ਉਸ ਦੇ ਖਿਲਾਫ ਖੜੇ ਹੋਏ ਆ ਜੇਕਰ ਸਾਡੇ ਸ਼ਹਿਰ ਦੇ ਵਿੱਚ ਇਦਾਂ ਦਾ ਕਿਤੇ ਵੀ ਸਾਡੇ ਧਰਮ ਦੀ ਬੇਅਦਬੀ ਹੋ ਗਈ ਅਸੀਂ ਪਿੱਛਾ ਨਹੀਂ ਹਟਾਗੇ ਉਹ ਚਾਹੇ ਜਿਹੜਾ ਮਰਜੀ ਵਿਅਕਤੀ ਹੋਵੇ ਅਸੀਂ ਉੱਤੇ ਕਾਨੂੰਨੀ ਕਾਰਵਾਈ ਕਰਾ ਕੇ ਰਵਾਂਗੇ ਅਸੀਂ 24 ਘੰਟੇ ਦਾ ਅਲਟੀਮੇਟ ਵੀ ਦਿੱਤਾ ਪ੍ਰਸ਼ਾਸਨ ਨੇ ਵਿਸ਼ਵਾਸਨ ਦਿੱਤਾ ਕਿ ਕਾਰਵਾਈ ਕੀਤੀ ਜਾਊਗੀ ਤੁਸੀਂ ਬੰਮ ਨਹੀਂ ਹੈਗੇ ਨਹੀਂ ਨਹੀਂ ਮੰਤਰ ਵੀ ਨੁਕਸਾਨ ਕਰਦਾ ਜੈ ਸ਼੍ਰੀ ਰਾਮ ਜੀ ਮੈਂ ਸੁਰੀਲ ਕੁਮਾਰ ਬੰਟੀ ਯੂਵਾ ਕੌਮੀ ਪ੍ਰਧਾਨ ਸ਼ਿਫਸਣਾ ਲੌਇਨ ਤੋਂ ਮੇਰੇ ਨਾਲ ਐਨਟੀ ਖਾਲਸਤਾਨ ਫਰੰਟ ਦੇ ਯੂਵਾ ਰਾਸ਼ਟਰੀ ਪ੍ਰਧਾਨ ਵੀ ਨੇ ਕਪੂਰ ਜੀ ਜੰਗਦਲ ਤੋਂ ਇੰਦਰ ਜੀ ਚਾਹ ਜੀ ਸ਼੍ਰੀ ਰਾਮ ਸੈਨਾ ਤੋਂ ਉਤਰਾ ਖਿਰਮਿਸ਼ਰਾ ਜੀ ਹਿੰਦੂ ਤੱਕ ਤੋਂ ਪਵਨ ਭਨੌਰ ਜੀ ਬੋਬੀਨ ਜੀ ਸਾਡੇ ਮੁਸਲਿਮ ਵਿੰਗ ਤੋਂ ਜਵਲ ਅਲੀ ਖਾਨ ਜੀ ਅੱਜ ਅਸੀਂ ਆਏ ਹਾਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਜਿਹੜੇ ਸਕੂਲ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਆ ਉਸ ਬੇਅਦਬੀ ਦੇ ਵਿੱਚ ਦੇਖੋ ਮੰਤਰਾਂ ਦਾ ਉਚਾਰਨ ਇੱਕ ਮੋਡਲਿੰਗ ਦੇ ਵਿੱਚ ਮੰਤਰਾਂ ਦਾ ਉਚਾਰਨ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਦੇਖੋ ਤੁਸੀਂ ਮੋਡਰਨਿੰਗ ਕਰਾਰੇ ਜਿਹੜੇ ਮਰਜ਼ੀ ਆਪਣੇ ਸੌਂਗ ਲਾਓ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਜੇ ਸਾਡੇ ਮੰਤਰਾਂ ਦੇ ਉਚਾਰਨ ਨੂੰ ਤੁਸੀਂ ਮੋਡਰਨਿੰਗ ਦੇ ਥਾਂ ਤੇ ਵਰਤੋਗੇ ਕਿਉਂਕਿ ਮੰਤਰ ਸਾਡੀ ਆਸਥਾ ਵਾ ਹਿੰਦੂਆਂ ਦੇ ਵਿੱਚ ਜਦੋਂ ਵੀ ਕੋਈ ਪੂਜਾ ਅਰਚਨਾ ਪਾਠ ਕੀਤਾ ਜਾਂਦਾ ਉਦੋਂ ਮੰਤਰਾਂ ਦਾ ਉਚਾਰਨ ਕੀਤਾ ਜਾਂਦਾ ਔਰ ਤੁਸੀਂ ਮੰਤਰਾਂ ਦਾ ਉਚਾਰਨ ਇੱਕ ਮੋਡਰਨਿੰਗਲੀ ਕਰੋਗੇ ਬੜੀ ਸ਼ਰਮ ਦੀ ਗੱਲ ਕਹਿੰਦੇ ਸਕੂਲ ਵਾਲਿਆਂ ਦੇ ਔਰ ਜਿਹੜੇ ਸਕੂਲ ਦੇ ਸੰਤ ਦਾਸ ਸਿੰਘ ਦਾਸ ਦੇ ਨਾਂ ਦੇ ਸਕੂਲ ਨੇ ਉਹਨਾਂ ਨੂੰ ਵੀ ਕਹਿੰਨੇ ਕਿ ਤੁਸੀਂ ਇੱਕ ਹਿੰਦੂਆ ਦੀ ਪ੍ਰਤਿਮਾ ਨੂੰ ਹਿੰਦੂਆ ਦੀ ਆਸਥਾ ਨਾਲ ਜਾਣ ਬੁੱਝ ਕੇ ਖਿਲਵਾ ਅੱਜ ਅਸੀਂ ਮੰਗ ਪੱਤਰ ਦਿੱਤਾ ਸ਼ਿਕਾਇਤ ਦਿੱਤੀ ਐਸਪੀ ਸਾਹਿਬ ਨੂੰ ਔਰਾਸ ਕਰਦੇ ਹਾਂ ਕਿ 24 ਘੰਟੇ ਦੇ ਵਿੱਚ ਪਰਚਾ ਦਰਜ ਹੋਊਗਾ ਜੇਕਰ ਨਹੀਂ ਹੁੰਦਾ ਤੇ ਅਸੀਂ ਰੋਡ ਤੇ ਬਹਿ ਕੇ ਸਕੂਲ ਦੇ ਬਾਹਰ ਬਹਿ ਕੇ ਦਾ ਰੋਸ ਪ੍ਰਦਰਸ਼ਨ ਕਰਾਂਗੇ ਅੱਛਾ ਤੁਸੀਂ ਕਹਿ ਰਹੇ ਹੋ ਕਿ ਮੰਤਰਾ ਦਾ ਉਪਚਾਰ ਕੀਤਾ ਹੈ ਇੰਟਰਨੈਸ਼ਨਲ ਫੈਸਟਿਵਲ ਵਿੱਚ ਵੀ ਇਹਦਾ ਦੇ ਮੰਤਰਾ ਦਾ ਉਪਚਾਰ ਕੀਤਾ ਜਾਂਦਾ ਉਦੋਂ ਤੁਹਾਡੇ ਵੱਲੋਂ ਕਿਉਂ ਨਹੀਂ ਦੇਖੋ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਜੋ ਹੋਇਆ ਦੇਖੋ ਸਾਨੂੰ ਜੋ ਸਾਡੇ ਧਿਆਨ ਚ ਆਇਆ ਜਾਂ ਸਾਡੇ ਸ਼ਹਿਰ ਦੇ ਵਿੱਚ ਹੋਈ ਜਿਹੜੀ ਘਟਨਾ ਅਸੀਂ ਉਸ ਦੇ ਖਿਲਾਫ ਖੜੇ ਹੋਏ ਆ ਜੇਕਰ ਸਾਡੇ ਸ਼ਹਿਰ ਦੇ ਵਿੱਚ ਇਦਾਂ ਦਾ ਕਿਤੇ ਵੀ ਸਾਡੇ ਧਰਮ ਦੀ ਬੇਅਦਬੀ ਹੋ ਗਈ ਅਸੀਂ ਪਿੱਛਾ ਨਹੀਂ ਹਟਾਗੇ ਉਹ ਚਾਹੇ ਜਿਹੜਾ ਮਰਜੀ ਵਿਅਕਤੀ ਹੋਵੇ ਅਸੀਂ ਉਹਤੇ ਕਾਨੂੰਨੀ ਕਾਰਵਾਈ ਕਰਾ ਕੇ ਰਵਾਂਗੇ ਅਸੀਂ 24 ਘੰਟੇ ਦਾ ਅਲਟੀਮੇਟ ਵੀ ਦਿੱਤਾ ਪ੍ਰਸ਼ਾਸਨ ਨੇ ਵਿਸ਼ਵਾਸਨ ਦਿੱਤਾ ਕਿ ਕਾਰਵਾਈ ਕੀਤੀ ਜਾਊਗੀ